ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਨਾਲ ਅੱਜ ਇੱਕ ਕਵਿਤਾ ਦੀ ਸਾਂਝ ਪਾਉਣ ਜਾ ਰਿਹਾ ਹਾਂ। ਕਵਿਤਾ ਦਾ ਸਿਰਲੇਖ ਹੈ ਕਚਹਿਰੀ ਦਾ ਹਾਲ। ਬਲਵੀਰ ਸਿੰਘ ਬੇਲੀ ਜੀ ਦੀ ਲਿਖੀ ਹੋਈ ਇਹ ਕਵਿਤਾ, ਜਿਸ ਵਿੱਚ ਜਦੋਂ ਆਪਣੀ ਦੂਸਰੀ ਪੇਸ਼ੀ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਦੇ ਕੋਲ, ਮਾਤਾ ਗੁਜਰੀ ਜੀ ਦੇ ਕੋਲ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਆਉਂਦੇ ਹਨ ਤੇ ਮਾਤਾ ਜੀ ਉਹਨਾਂ ਨੂੰ ਪੁੱਛਦੇ ਹਨ ਕਿ ਪੁੱਤਰ ਜੀ, ਬੇਟੇ ਜੀ, ਤੁਸੀਂ ਮੈਨੂੰ ਦੱਸੋ ਕਿ ਅੱਜ ਕਚਹਿਰੀ ਦੇ ਵਿੱਚ ਤੁਹਾਡੇ ਨਾਲ ਕੀ ਕੀ ਹੋਇਆ? ਤਾਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਕੁਝ ਇਸ ਤਰ੍ਹਾਂ ਕਚਹਿਰੀ ਦਾ ਹਾਲ ਬਿਆਨ ਕਰਦੇ ਹਨ। ਗੌਰ ਫਰਮਾਉਣਾ ਜੀ। ਕਚਹਿਰੀ ਵਿੱਚ ਅਸੀਂ ਅੰਮੀਏ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ। ਸੂਬੇ ਦੀ ਕਚਹਿਰੀ ਵਿੱਚ ਬੀਤਿਆ ਸੀ ਜੋ, ਤੈਨੂੰ ਦੱਸਦੇ ਆਂ ਖੋਲ੍ਹ ਪੂਰਾ ਹਾਲ। ਕਚਹਿਰੀ ਵਿੱਚ ਅਸੀਂ ਅੰਮੀਏ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ। ਖੋਲ੍ਹ ਰੱਖੀ ਜ਼ਾਲਮਾਂ ਨੇ ਛੋਟੀ ਜਿਹੀ ਤਾਕੀ ਸੀ, ਜਾਣ ਗਏ ਸੀ ਅਸੀਂ ਸਭ ਉਹਨਾਂ ਦੀ ਚਲਾਕੀ ਸੀ। ਜਾਣ ਗਏ ਸੀ ਅਸੀਂ ਸਭ ਉਹਨਾਂ ਦੀ ਚਲਾਕੀ ਸੀ। ਸਿਰ ਸਾਡੇ ਪਾਪੀਆਂ ਝੁਕਾਉਣ ਵਾਸਤੇ ਇੱਕ ਖੇਡੀ ਸੀ ਬੜੀ ਗਹਿਰੀ ਚਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ।
ਤਾਕੀ ਵਿੱਚੋਂ ਲੰਘਦਿਆਂ ਰੱਖੇ ਅੱਗੇ ਪੱਬ ਸੀ। ਫਤਿਹ ਜਾ ਬੁਲਾਈ ਰਹਿ ਗਏ ਹੱਕੇ ਬੱਕੇ ਸਭ ਸੀ। ਫਤਿਹ ਜਾ ਬੁਲਾਈ ਰਹਿ ਗਏ ਹੱਕੇ ਬੱਕੇ ਸਭ ਸੀ। ਬੋਲੇ ਸੋ ਨਿਹਾਲ ਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਜਦੋਂ ਲਾਏ, ਸੂਬਾ ਵੇਖਦਾ ਸੀ ਅੱਖਾਂ ਕੱਢ ਲਾਲ। ਕਚਹਿਰੀ ਵਿੱਚ ਅਸੀਂ ਅੰਮੀਏ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ। ਆਖਿਆ ਵਜ਼ੀਰ ਖਾਂ ਨੇ, ਸੁੱਖ ਬੜੇ ਪਾਓਗੇ, ਦੇਵਾਂਗਾ ਮੈਂ ਦੌਲਤਾਂ ਤੇ ਬੇਗਮਾਂ ਵਿਆਹੋਗੇ। ਦੇਵਾਂਗਾ ਮੈਂ ਦੌਲਤਾਂ ਤੇ ਬੇਗਮਾਂ ਵਿਆਹੋਗੇ। ਛੱਡ ਦਿਓ ਸਿੱਖੀ ਤੁਸੀਂ, ਮੰਨ ਲਓ ਈਨ, ਟਾਲੋ ਸਿਰਾਂ ਉੱਤੇ ਕੂਕਦਾ ਜੋ ਕਾਲ। ਕਚਹਿਰੀ ਵਿੱਚ ਅਸੀਂ ਅੰਮੀਏ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ ਰਹੇ ਚੜ੍ਹਦੀ ਕਲਾ ਦੇ ਨਾਲ। ਦੌਲਤਾਂ ਦੇ ਢੇਰ ਸਾਰੇ ਪੈਰਾਂ ਨਾਲ ਢਾਏ ਸੀ। ਬੇਗਮਾਂ ਦੇ ਡੋਲੇ ਉਹ ਵੀ ਅਸੀਂ ਠੁਕਰਾਏ ਸੀ। ਬੇਗਮਾਂ ਦੇ ਡੋਲੇ ਉਹ ਵੀ ਅਸੀਂ ਠੁਕਰਾਏ ਸੀ। ਪੁੱਛਿਆ ਸੀ ਬੇਲੀ ਜੇ, ਪੁੱਛਿਆ ਸੀ ਬੇਲੀ ਜੇ ਮੰਨ ਲਈਏ ਈਨ, ਨਾ ਆਵੇਗਾ ਸੂਬੇ ਫਿਰ ਕਾਲ। ਕਚਹਿਰੀ ਵਿੱਚ ਅਸੀਂ ਅੰਮੀਏ ਰਹੇ ਚੜ੍ਹਦੀ ਕਲਾ ਦੇ ਨਾਲ। ਕਚਹਿਰੀ ਵਿੱਚ ਅਸੀਂ ਦਾਦੀ ਮਾਂ, ਰਹੇ ਚੜ੍ਹਦੀ ਕਲਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।